ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਹੁਣ ਦਾ ਟਾਈਮ ਆ ਸਵੇਰ ਦਾ, ਤਕਰੀਬਨ 6 ਦੇ ਲਗਭਗ ਹੈ ਤੇ ਸਵੇਰੇ ਸਵੇਰੇ ਮਾਰਨਿੰਗ ਮੋਟਰਾਂ ਚਲਾਉਣਾ ਹੈ ਤੇ ਇਸ ਤੋਂ ਬਾਅਦ ਜੋ ਕੱਲ੍ਹ ਅਚਾਰ ਪਾਇਆ ਉਸ ਵਾਹਣ ਦੀ ਵਾਹ ਵਾਹੀ ਹੋਊਗੀ ਤੇ ਹੋਰ ਘਰ ਦੇ ਕੰਮਕਾਜ। ਤੇ ਮਿਲਦੇ ਹਾਂ ਤੁਹਾਨੂੰ ਸਾਰਾ ਦਿਨ ਬਲੌਗ ਨਾਲ ਬਾਈ, ਤੁਹਾਨੂੰ ਸ਼ਾਮ ਨੂੰ ਪੇਸ਼ ਹੋਊਗਾ, ਬਣੇ ਰਹੋ ਤੇ ਵਧੀਆ ਵਧੀਆ ਕਮੈਂਟ ਕਰਿਓ ਤੇ ਖੇਤੀਬਾੜੀ ਬਾਰੇ ਦੱਸਿਓ ਵੀ ਕਿਵੇਂ ਆਪਣੀ ਖੇਤੀਬਾੜੀ। ਤੇ ਸਾਰਿਆਂ ਨੂੰ ਇੱਕ ਵਾਰ ਫੇਰ ਸਤਿ ਸ੍ਰੀ ਅਕਾਲ, ਚੜ੍ਹਦੇ ਸੂਰਜ ਨੂੰ ਸਲਾਮ, ਆਦਾਬ, ਨਮਸਕਾਰ ਜੀ, ਧੰਨਵਾਦ ਜੀ। ਭਾਂਡੇ ਮੋਟਰ ਤੇ ਪਏ ਨੇ।
ਮੈਂ ਤਾਂ ਹੀ ਰਹਿ ਗਈ, ਮਹਾਂ ਕਿਤੇ ਮੋਟਰ ਤੇ ਫਿਰ ਪੀਣਗੇ ਚਾਹ। ਲੈ ਬਾਰੂ, ਚੱਲ ਕੋਈ ਨਾ, ਵਾਰੀ ਵਾਰੀ ਪੀ ਲੈਣਗੇ, ਇੰਨੇ ਸਾਹ ਆਜੂ, ਫਿਰ ਉਹੀ ਝੱਟ ਲਾ ਲੈਣਗੇ। ਹੋਰ ਭਾਈ ਸਾਰੇ ਜਣੇ ਚਾਹ ਪੀਓ। ਹੋਰ ਠੀਕ ਠਾਕ ਨੇ ਸਾਰੇ ਭਾਈ? ਗਰਮੀ ਬਹੁਤ ਜ਼ਿਆਦੇ ਆ ਕੱਲ੍ਹ ਦੀ।
ਬਾਹਲੀ ਆ ਬੇਬੇ ਗਰਮੀ ਤਾਂ।
ਹੈਂ?
ਬਾਹਲੀ ਗਰਮੀ।
ਬਹੁਤ ਗਰਮੀ ਆ ਭਾਈ, ਇੰਨੀ ਗਰਮੀ ਚ ਨਾ ਤਾਂ ਕੰਮ ਕਰੇ ਬਿਨਾਂ ਸਰਦਾ ਨਾ ਹੀ ਹੁੰਦਾ।
ਇਹ ਤਾਂ ਹੈ ਬੇਬੇ।
ਸਰਦਾ ਵੀ ਹੈ ਨਹੀਂ ਜੇ ਆਪਾਂ ਕਹੀਏ ਵੀ ਸਰ ਜੂਗਾ।
ਹੋਰ ਬੇਬੇ।
ਤੇ ਹੁੰਦਾ ਵੀ ਹੈ ਨਹੀਂ। ਠੰਡੇ ਠੰਡੇ ਝੱਟ ਲਾ ਲਾ ਕੰਮ ਕਰ ਲਿਆ ਕਰੋ। ਗਰਮੀ ਚ ਸਾਹ ਭਰ ਲਿਆ, ਫਿਰ ਕੰਮ ਕਰ ਲਿਆ, ਹੋਰ ਤਾਂ ਕੋਈ ਇਲਾਜ ਨਹੀਂ।
ਹੋਰ ਬੇਬੇ, 10 ਮਿੰਟ, 15 ਮਿੰਟ ਝੁੱਟ ਲਾ ਕੇ ਫੇਰ ਵਧੀਆ।
ਹਾਂ।
ਚੱਲੀ ਜਾਂਦਾ ਕੰਮ।
ਮੱਕੀ ਵਾਲਾ ਵਾਹਣ ਵੀ ਮਸਾਂ ਸਮਰਦਾ।
ਬਣ ਜੂ ਗੱਲ ਦੋ ਵਾਰਾਂ ਚ, ਫਿਰ ਰੂਟਾਵੇਟਰ ਨਾਲ ਕਰਦਾ ਕੱਦੂ।
ਹਾਂ, ਉਹਦੇ ਨਾਲ ਕੱਦੂ ਹੋ ਜੂ। ਫਿਰ ਲੋਟ ਆ ਜੂ।
ਇੱਕ ਵੱਟ ਪਾਉਣੀ ਆ ਵਿਚਾਲੇ, ਉਹਨੂੰ ਪੋਚ ਦਾਂਗੇ ਜੇ ਪਾਣੀ ਲਾਈਟ ਚੱਲੀ ਜਾਵੇ।
ਹੋਰ ਫਿਰ ਕੀ ਕਰੇ? ਮੀਂਹ ਕਣੀਆਂ ਕੋਈ ਇਹ ਤਾਂ ਸਮਰੇ ਰਹਿ ਜੂ ਮੂੰਗੀ ਵਾਲਾ ਤੇਰਾ।
ਅਸੀਂ ਉਹ ਕਰ ਦਾਂਗੇ।
ਸਪਰੇਅ ਕਰਦੇ ਆਥਣੇ।
ਅੱਜ ਆਥਣੇ ਕਰਕੇ ਆਵਾਂਗੇ ਸਪਰੇਅ।
ਹੋਰ ਤਿੰਨ ਚ ਕਈ ਢੋਲੀਆਂ ਹੋਣਗੀਆਂ।
ਛੇ ਕੁ ਢੋਲੀਆਂ ਪੈਣਗੀਆਂ।
ਹੋਰ ਦੋ ਦੋ ਲੈ ਜਾਓ।
ਦੋ ਦੋ ਹੀ ਲਿਆਵਾਂਗੇ।
ਗਰਮੀ ਬਾਹਲੀ ਆ ਭਾਈ, ਕੀ ਦੋਸ਼ ਹੈ ਕਿਸੇ ਨੂੰ ਕੰਮ ਦਾ। ਨਿੰਬੂ ਬਹੁਤ ਲੱਗੇ ਨੇ।
ਨਿੰਬੂ ਤਾਂ ਬਾਈ ਆਏ ਸਾਲ ਵੀਡੀਓ ਪਾਉਣੇ ਇਹਦੀ। ਗੁੱਸੇ ਨੇ ਗੁੱਸੇ। ਉਧਰ ਬਥੇਰੇ ਨੇ ਪਰ।
ਆ ਡਿੱਗਣ ਵੀ ਲੱਗ ਗਏ ਥੱਲੇ। ਫਲ ਲੱਗਦਾ ਤਾਂ ਬਥੇਰਾ ਇਹਨੂੰ। ਹੋਰ ਪੇਠਾ।
ਜਿਹੜਾ ਤੜਕੇ ਲਿਆ ਤੀ ਉਹੀ ਹੈ।
ਉਹੀ ਆ। ਹੋਰ ਨਹੀਂ ਤੀਗਾ? ਦਿਹਾੜੀ ਤਾਂ ਨਹੀਂ ਆਉਂਦੇ ਕੱਲ੍ਹ ਨੂੰ?
ਇਹ ਤਾਂ ਆਉਣਗੇ, ਮੈਂ ਤੜਕੇ ਵੱਟਾਂ ਪੋਚਾਂਗੇ।
ਕੋਈ ਸਾਧਨ ਕਰ ਲਾਂਗੇ।
ਬਾਹਰੋਂ ਦਾ ਮੈਂ ਉਹਨਾਂ ਦੇ ਭੇਜੂ ਐਸਪੀ ਕੇ ਅਚਾਰ ਪਾਉਣ।
ਅੱਛਾ, ਉਹਨਾਂ ਨੇ ਅਚਾਰ ਪਾਉਣਾ ਕੱਲ੍ਹ ਨੂੰ। ਹੁਣ ਭਾਈ ਬੀੜੀਆਂ ਵੀ ਲੁਹਾਉਣੀਆਂ ਪੈਣਗੀਆਂ ਫਿਰ, ਕਈ ਚੜ੍ਹ ਗਈਆਂ, ਕਾਹ ਚੜ੍ਹ ਗਈਆਂ?
ਤਿੰਨ ਚਾਰ ਹੀ ਨੇ।
ਚਲੋ ਕੋਈ ਸੁੱਖ ਸਾਂਦ ਰੱਖੇ ਰੱਬ, ਸਾਰਾ ਹੀ ਹੋ ਜੂ ਕੰਮ। ਹਵਾ ਚੱਲ ਪਈ ਹੁਣ ਤਾਂ, ਹੁਣ ਮੈਂ ਲੱਗਦਾ ਨਾ।
ਲੋਕ ਕੰਮ ਕਰੀ ਜਾਂਦੇ ਨੇ, ਚਾਹ ਲੈ ਆਉਣਾ ਉਹਨਾਂ ਨੂੰ।
ਚਾਹ ਲੈ ਜਾਓ ਹੁਣ ਉਹਨਾਂ ਦੀ ਵਿਚਾਰਿਆਂ ਦੀ ਫਿਰ।
ਫੋਨ ਆਇਆ ਸੀ, ਮੈਂ ਥੋੜ੍ਹਾ ਜਿਹਾ ਨੀਂਦ ਆ ਗਈ, ਮੈਂ ਮੈਨੂੰ ਸੌਂ ਕੇ ਤਾਂ ਆਵਾਜ਼ ਵੀ ਨੀ ਨਿਕਲਦੀ।
ਹੋਰ ਗਰਮੀ ਹੈ ਹੀ ਜ਼ਿਆਦੇ ਆ, ਕੀ ਕਰੂ ਕੋਈ, ਬਹੁਤ ਜ਼ਿਆਦੇ ਆ ਗਰਮੀ। ਜਵਾਕਾਂ ਕੋਲ ਜਾ ਅੰਦਰ ਗਰਮੀ।
ਕੀ ਲਿਆਈ ਦੇਖਾਂ?
ਉਹ ਕਾਬਲੀ ਉਹਦੀ ਦਾਲ ਹੈਗੀ, ਕਹਿੰਦੇ ਹੁੰਦੇ ਆ ਰਾਜਮਾਂਹ ਦੀ ਤੇ ਚੌਲ।
ਹਾਂਜੀ ਬਾਈ ਜੀ, ਹੁਣ ਜਿਹੜਾ ਟਾਈਮ ਹੈ ਸ਼ਾਮ ਦਾ ਤਕਰੀਬਨ 6 ਵਜੇ ਦਾ ਹੋ ਗਿਆ ਤੇ ਤੁਸੀਂ ਪਾਣੀ ਮੇਰੇ ਮੂੰਹ ਤੋਂ ਮੁੜਕਾ ਚਵਾ ਦੇਖ ਹੀ ਲੈਣਾ ਕਿੰਨੀ ਗਰਮੀ ਹੈ ਤੇ ਭਿੱਜੇ ਪਿਆ ਗਰਮੀ ਨਾਲ। ਕੁੜਤਾ ਦੇਖੋ। ਤੇ ਹਾਰਡ ਲਾਈਫ ਜ਼ਿੰਦਗੀ, ਜਿਹੜੀ ਜ਼ਿੰਦਗੀ ਆ ਬਹੁਤ ਸਖਤ ਹੈਗੀ ਗਰਮੀ 'ਚ ਕੰਮ ਕਰਨਾ। ਜੋਤ ਬਾਹਰ ਆ ਵਾਹਣ, ਮੱਕੀ ਵਾਲਾ ਵਾਹਣ ਆਪਾਂ ਤਿਆਰ ਕਰਤਾ ਤੇ ਹੁਣ ਸਬਜ਼ੀ ਤੋੜ ਕੇ ਹਟੇ। ਸਬਜ਼ੀ ਬਾਰੇ ਵੀ ਤੁਹਾਨੂੰ ਦੱਸਦਾ, ਜਿਹੜੀ ਤੁਹਾਨੂੰ ਭਰਿੰਡੀਆਂ ਚੌਲੇ ਫਲੀਆਂ ਦਿਖਾਉਣਾ ਨਾ ਰੋਜ਼। ਤੇ ਪਹਿਲਾਂ ਇਹ ਬਾਉਣੀਆਂ ਦੀ ਵਿਚਾਲੇ ਆ ਗਈਆਂ ਵਾਹਣ ਦੇ, ਤੁਹਾਨੂੰ ਦਿਖਾਉਣਾ। ਤੇ ਇਹ ਰੱਖੀਆਂ ਨੇ ਫਿਰ, ਕਿਉਂ ਸਬਜ਼ੀ ਦਾ ਝੋਲਾ ਇੱਥੇ ਆ ਗਿਆ, ਰੋਜ਼ ਵਾਂਗੂ ਚੌਲੇ ਫਲੀਆਂ ਇੱਥੇ ਆ ਜਾਂਦੀਆਂ ਨੇ, ਭਰਿੰਡੀਆਂ ਇੱਥੇ ਆ ਜਾਂਦੀਆਂ, ਸਬਜ਼ੀ ਬਿਨਾਂ ਵੀ ਸਰਦਾ ਨਹੀਂ ਬਈ। ਗਰਮੀ 'ਚ ਦੇਖੋ ਕੀ ਬੁਰਾ ਹਾਲ ਹੋਇਆ ਪਿਆ, ਕੈਮਰਾ ਵੀ ਬਹੁਤ ਗਰਮੀ ਆ। ਤੇ ਤੁਹਾਨੂੰ ਦਿਖਾਉਣਾ ਜੋਤ ਵੀ ਇੱਧਰ ਦੌਰਾ ਪੈ ਜੂ ਬੁੜੀਏ ਗਰਮੀ 'ਚ ਤੇਰੇ।
ਦੌਰਾ ਕਾਹਨੂੰ ਪੈਂਦਾ? ਤੁਹਾਨੂੰ ਵੀ ਬਾਹਲੀ ਲੱਗਦੀ ਆ ਗਰਮੀ। ਜਿੰਨੀ ਗਰਮੀ ਕਹੋ ਉਨੀ ਜ਼ਿਆਦਾ ਲੱਗ। ਇਹ ਮੈਨੂੰ ਤਾਂ ਮੂੰਗੀ ਦੇਖ ਕੇ ਜੀ ਲੱਗਦਾ।
ਨਹੀਂ ਤੂੰ ਗਲਾਸ 'ਚ ਕੱਢੀ ਨਹੀਂ ਮੂੰਗੀ।
ਹਰੀ ਹਰੀ।
ਦਿਖਾਈ ਵੀ ਮੂੰਗੀ ਬਾਹਲੀ ਸੋਹਣੀ ਮੂੰਗੀ ਆ ਬਾਈ, ਦੇਸੀ ਮੂੰਗੀ ਵਰਗੀ ਆ।
ਹਰੀ ਹਰੀ। ਹਾਂ, ਸੋਹਣੀ ਹਰੀ ਹਰੀ।
ਇਹਦਾ ਮਤਲਬ ਮਣ ਮੂੰਗੀ ਨਿਕਲੇ ਹੋਈ ਤੋਂ ਆਰਾਮ ਨਾਲ।
ਹੋਰ ਮਸਾਂ ਤੋੜ ਲਿਆ, ਹੁਣ ਜੀ ਲੱਗਦਾ ਕੱਢਣ ਤੇ ਵੀ ਦਾਣੇ ਦੇਖ ਕੇ। ਦਾਲ ਦਾਲ ਕਰਾਂਗੇ ਸਾਲ ਭਰ।
ਮੌਜ ਕਰ, ਨਾਲੇ ਬੀਜ ਨੂੰ ਰਹਿ ਜੂਗੀ, 10 ਕਿੱਲੋ ਖਾਂਦੇ ਨਹੀਂ ਆਪਾਂ।
ਹੋਰ ਵੀ ਤਾਂ ਕਹਿੰਦਾ ਉਹਦਾ ਹੀ ਪੈ ਜਾਂਦਾ ਕੁੜਕੁੜ ਕੜਕੜੂ ਵਾਲੀ ਦਾ।
ਉਹ ਚੋਂ ਹਰਾ ਅੱਧਾ ਹੀ ਹੋਊਗਾ,
ਨਾ ਉਹ ਸੰਡਿਆ ਜਾਂਦਾ ਹੈ।
ਇਹ 'ਚ ਦਾਣਾ ਦਾਣਾ ਹਰਾ ਹੋਊ।
ਬਾਕੀ ਇਹ ਤੋਂ ਸਾਂਭ ਲਾਂਗਾ ਕੋਈ ਨਾ, ਵੀ ਸੰਘਣਾ ਪਾਈ।
ਨਹੀਂ ਤੂੰ ਫੱਟੀ ਪੀੜੀ ਲੈਣ ਲਈ ਗਰਮੀ 'ਚ ਬੈਠੀ ਆ, ਬਾਹਲੀ ਭੈੜੀ ਕੰਡ ਹੁੰਦੀ ਇਹਦੀ।
ਨੀ ਤੂੰ ਚੁੰਨੀ ਲੈ ਲੈ ਪੁੱਤ, ਤੇਰੇ ਕੰਡ ਨਾ ਫੜੇ। ਇਹ ਤਾਂ ਨਹਾਊਗੀ, ਉਹ ਤਾਂ ਨਹਾਉਂਦੀ ਐ, ਤਾਂ ਉਹੀ ਬਹਿ ਗਈ ਚੌਮੱਤੀ ਦਾਣਿਆਂ ਨੂੰ ਇਹਦੇ ਮੁੱਠੀਆਂ ਭਰ ਭਰ ਗਲਾਸ ਭਰੀ ਜਾਂਦੀ ਐ,
ਉਹ ਜਿਹੜੀਆਂ ਕੁੜੀਆਂ ਚੰਡੀਗੜ੍ਹ ਤੋਂ ਆਈਆਂ ਨੇ ਉਹ ਦੇਖੀ ਜਾਣ ਕੱਢ ਕੇ ਵੀ ਕੀ ਹੈ।
ਗਲਾਸ ਭਰੀ ਜਾਂਦੀ ਐ। ਮੈਂ ਕੱਲ੍ਹ ਨੂੰ ਮੀਂਹ ਕਹਿੰਦੇ ਨੇ, ਫਿਰ ਇਹ ਸਲਾਹ ਫੜ ਜਾਣਗੇ
ਕੱਲ੍ਹ ਨੂੰ ਨਾ ਮੀਂਹ ਪੂਰਾ ਗਾ। ਸਬਜ਼ੀ ਆਪਾਂ ਕਹਿ ਦਿੰਦੇ ਹਾਂ ਬਾਈ, ਸਬਜ਼ੀ ਦੀ ਮੌਜ ਬਥੇਰੀ ਆ, ਦੇਖ ਘਰ ਦੀ ਸਬਜ਼ੀ ਦੀ।
ਚੰਗਾ।
ਹਾਏ ਗਰਮੀ, ਬੀਬੀ ਮੇਰੇ ਵਾਲਾ ਬੇਸਬਾਲ ਲਈ ਬੈਠੀ ਆ।
ਘੋਟਣਾ ਹੈ ਤੇਰੀ ਗੱਡੀ ਵਾਲਾ। ਇਹ ਵੀ ਚੌੜਾ ਘੱਟ ਹਲੇ, ਜੇ ਤਾਂ ਚੌੜਾ ਜਿਹਾ ਹੋਵੇ ਨਾ ਜੇ ਕੋਈ ਚੀਜ਼ ਉਹਨਾਂ ਤੇ ਸੱਟ ਵੱਜੂ।
ਕੋਈ ਨਾ, ਜੇ ਗਰਮੀ ਆ ਬਹਿ ਜਾ, ਕੱਲ੍ਹ ਨੂੰ ਅਸੀਂ ਕੱਢ ਲਾਂਗੇ, ਕੱਲ੍ਹ ਨੂੰ ਸਾਡੇ ਕੋਲ ਰੈਲ ਆ ਕੰਮ ਦੀ।
ਕੋਈ ਮੈਂ ਤਾਂ ਖੁਸ਼ੀ ਨਾਲ ਹੀ ਬੈਠੀ ਆ ਤੇ ਮੈਨੂੰ ਕੀ ਭੁੱਖ
ਖੁਸ਼ੀ ਨਾਲ ਤਾਂ ਬੈਠੀ ਆ, ਜੇ ਬਿਮਾਰ ਹੋ ਗਈ।
ਲੈ ਐ ਬਿਮਾਰ ਕਿਵੇਂ ਹੋ ਜੂਗੀ? ਆ ਪੱਖੇ ਦੀ ਹਵਾ ਆਉਂਦੀ ਸੀ, ਲਾਈਟ ਭੱਜ ਗਈ। ਇਹ ਨਹੀਂ ਬਿਮਾਰ ਹੁੰਦਾ ਹੁੰਦਾ ਬੱਚਾ। ਗਰਮੀ ਆ ਕੇ ਤਾਂ ਸਰੀਰ ਠੰਡਾ ਹੋ ਜਾਂਦਾ ਵਧੀਆ। ਉਹ ਐ ਲੱਗੂ ਜਾਨ ਨਿਕਲ ਗਈ। ਅਮਨ ਵਿਚਾਰੀ ਬਰਫ ਧਰਤੀ ਥੱਕ ਜਾਂਦੀ ਹੈ, ਕੀ ਕਰੇ।
ਠੰਡਾ ਠੰਡਾ ਕੈਂਪਰ ਦਾ ਪਾਣੀ। ਚਾਰ ਪੰਜ ਕੈਂਪਰ ਤਾਂ ਬਾਈ ਘਰੇ ਹੀ ਲੱਗ ਜਾਂਦੇ ਨੇ।
ਓਏ ਗਾਹਾਂ ਦਾਣੇ ਉਹ ਮਾਰੇ, ਉਹ ਮਾਰੇ ਜੱਟ।
ਫਿਰ ਨੀਤੂ ਦੇ ਗਾਲਾਂ ਪੈ ਗਈਆਂ ਬਾਈ।
ਐ ਦਾਣੇ ਉਹ ਬਣੇ ਪੁੱਤ, ਉਹ ਕੱਲੀ ਛੋਟੀ ਆਪਣੀ।
ਬੀਬੀ ਦੀ ਸੋਟੀ ਚੱਲਦੀ ਆ ਪੂਰੀ ਅਜੇ,
ਅਨੋਰ ਤੇ ਆ ਲਾ ਲੈ, ਘੋਟਣਾ ਜਾਣਾ ਵੱਜੇ ਹੋਰ ਤਾਂ ਕੰਮ।
ਡਰਦੇ ਨੇ ਸਾਰੇ ਤੋਂ।
ਆ ਨਾ ਵੱਜੇ ਤੇਰੇ
ਅੱਜ ਰੋਟੀਆਂ ਬਚੀਆਂ ਹੋਣੀਆਂ
ਰੋਟੀਆਂ ਬੱਚੀ ਕੁੱਤੀ ਨੂੰ ਪਾ ਦਾਂਗੇ।
ਹੈਂ, ਕੁੱਤੀ ਨੂੰ ਪਾ ਰਹੀ ਨੇ, ਬਾਹਰੋਂ ਸਿੱਟਦਿਆ ਕਰ ਕਦੇ ਪੀਹੀ ਚ। ਅੱਜ ਤਾਂ ਤੜਕੇ ਵਾਲੀ ਨੇ ਸਰ ਗਿਆ ਦੀ ਵਧੀਆ।
ਦੋ ਰੋਟੀਆਂ ਬਸ।
2 ਵੱਜ ਗਏ ਨੇ, ਤੜਕੇ ਖਾ ਲਈਆਂ ਦੀ ਖਾਸੀਆਂ ਦੀ 25 30 ਬੰਨੀਆਂ ਦੀ।
ਤੂੰ ਤਾਂ ਨਾ ਠਾ ਦਾਂਗੇ ਮਾਰ ਮਾਰ ਘੋਟੇ। ਮੈਂ ਤੇ ਤੂੰ ਤਾਂ ਨਾ ਨੀ ਤੂੰ
ਪਹਿਲਾਂ ਕਹਿੰਦੇ ਤੂੰ ਤੂਤੜੇ ਠਾ ਦਾਂਗੇ ਨਾ।
ਹੋਰ।
ਕੱਲ ਮੀਂਹ ਆਊਗਾ।
ਕੱਲ੍ਹ ਨੂੰ ਮੀਂਹ ਫੁੱਲ ਦੱਸਿਆ, ਪੂਰਾ ਫੁੱਲ ਮੀਂਹ ਆ ਤੜਕੇ ਸਨੇਹੀ।
ਕੱਲੀ ਪਾਟੀ ਹੋਈ ਆ, ਕੋਈ ਨਾ ਫੇਰ ਚੱਕ ਲਾ। ਤੂੰ ਨਾ ਟੁੱਕ ਗਈ।
ਉਧਰੋਂ ਜੋਤ ਵਾਹਣ ਵਾਹ ਕੇ ਆ ਗਿਆ। ਉੱਥੇ ਕੱਢ ਦੋ ਤਵੀਆਂ, ਕਰਾਹ ਪਾ ਲਾ ਪੁੱਤ। ਵਾਹਿਗੁਰੂ ਦੀ ਕਿਰਪਾ ਨਾਲ ਸੁੱਖ ਦੇਣ ਲੱਗ ਗਿਆ ਵਧੀਆ। ਉਧਰੋਂ ਜਿੰਮੀ ਠੰਡੀ ਕਰਤੀ।
ਆਪਣੀ ਪੱਖੀ ਤੇ ਚੱਕ ਕੇ ਲਿਆਉਣ ਵਾਲੀ ਮਿਸਤਰੀ ਲਿਆਉਣ।
ਪੱਕੀ ਕਹੇ ਤਾਂ ਜੋਤ ਵੀ ਪੂਰਾ ਭਿੱਜਿਆ ਪਿਆ ਮੁੜ ਕੇ ਨਾਲ। ਸਵੇਰ ਦਾ ਟਰੈਕਟਰ ਚੱਲੀ ਜਾਂਦਾ ਵਾਹਣ ਚ ਤਾਂ ਸਾਂਭ ਰਿਹਾ। ਧੁਰ ਥਾਈਂ ਦੇਖੋ, ਉਹ ਘਰ ਥਾਈਂ ਸਾਂਭ ਗਿਆ ਪੂਰਾ ਵਧੀਆ। ਜੋ ਤਾਂ ਠੰਡੇ ਸੁਭਾਅ ਨਾਲ ਚਲਾਉਣਾ, ਟੱਕਰਦਾ ਨਹੀਂ ਵਾਲਾ। ਤੇ ਉਹ ਸਬਜ਼ੀ ਦੀ ਕਹਾਣੀ ਦੱਸਦਾ ਜੀ, ਵਿਚਾਲੇ ਰੱਖੀ ਹੈ। ਇੱਧਰ ਵੀ ਜੀਰੀ ਲੱਗ ਜੂ ਪੌਦ ਵਾਲੇ ਥਾਂ 'ਚ। ਇਹ ਵਿਚਾਲੇ ਤੋਂ ਖਾਲੀ ਪਾਈ ਸੀ ਆਰ ਜੀ, ਇਹ ਰੱਖ ਲਈ ਆਪਾਂ ਨੇ ਬਾਈ। ਰੱਖਾਂ ਲਈ ਭਰਿੰਡੀਆਂ ਵੀ 60-70 ਰੁਪਏ ਕਿੱਲੋ ਨੇ। ਕੱਲ ਅਸੀਂ ਕੱਦੂ ਲੈਤੇ 60 ਰੁਪਏ ਕਿੱਲੋ ਹਿਸਾਬ ਨਾਲ, ਉਹਨੇ ਭਰਿੰਡੀਆਂ ਨੇ ਬਰਾਬਰ ਤੋਲ ਤੇ। ਸਾਡੇ ਕੱਦੂ ਘੱਟ ਲੱਗਦੇ ਨੇ, ਪੇਠੇ ਪੂਠੇ ਲੱਗੀ ਜਾਂਦੇ ਨੇ ਤੇ ਹੁਣ ਲੱਗਣ ਲੱਗ ਜਾਣਗੇ ਦੁਬਾਰਾ ਮੌਸਮ ਦੇ ਹਿਸਾਬ ਨਾਲ। ਤੇ ਇਹ ਸਬਜ਼ੀ ਇੰਨੀ ਰੱਖ ਲਈ। ਇੱਥੋਂ ਜੀਰੀ ਹੁੰਦੀ ਤਕਰੀਬਨ ਦੋ ਗੱਟੇ, ਦੋ ਗੱਟੇ ਨੇ, ਉਹੀ ਆਪਾਂ ਖਾ ਲਾਂਗੇ ਸਬਜ਼ੀ। ਕੋਈ ਫਰਕ ਨਹੀਂ ਪੈਂਦਾ ਬਾਈ, ਜੇ ਖੂੰਜੇ 'ਚ ਨਾ ਹੋਵੇ ਫਸਲ ਤਾਂ ਵੀ ਕੁਛ ਨਾ, ਫੇਰ ਵੀ ਇਹਦਾ ਭਰਿੰਡੀਆਂ ਦੇ ਚੌਲੇ ਨੇ। ਜੇ ਮਹੀਨੇ ਪਤਾ ਨਹੀਂ 20 ਦਿਨਾਂ ਨੂੰ 1500 ਨੌ ਲੱਭੀ ਲੱਗ ਜੂ ਜੇ ਗੁੱਡ ਕੇ ਲਾਉਣੀ ਆ। ਦੇਖਦੇ ਹਾਂ ਚਲੋ ਮੂਹਰੇ ਕੀ ਬਣਦਾ ਫਿਰ। ਬਹੁਤ ਬੁਰਾ ਹਾਲ ਆ ਗਰਮੀ ਨਾਲ, ਚੌਂਈ ਜਾਂਦੇ ਜਿਵੇਂ ਨਹਾ ਕੇ ਹਟੇ ਹੁੰਦੇ।
ਘਰ ਦੇ ਸੰਦ ਮੌਜ ਬਹੁਤ ਆ, ਤਵੀਆਂ ਪਾ ਲਾ, ਹਲ ਪਾ ਲਾ, ਕੁੱਲੋ ਕੁੱਲ ਸੰਦ ਘਰੇ ਆਪਣੇ। ਨਹੀਂ ਇੱਕ ਮੰਗਵਾਂ ਸੰਦ ਨਹੀਂ ਮਿਲਦਾ ਬਾਈ, ਵਾਹਣ ਹੀ ਨਹੀਂ ਬਣਦੇ ਅੱਜ ਕੱਲ੍ਹ। ਮੂੰਗੀਆਂ ਮੱਕੀਆਂ ਜਿਹੀਆਂ ਫਸਲਾਂ ਨੇ ਕਿ ਵਾਹਣ ਲੋਟ ਹੀ ਨਹੀਂ ਆਉਂਦੇ।